ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhaliwal dairy farm channel ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਹਾਂ। ਮਗਰ ਬੱਚਾ ਬੱਛਾ, ਤਿੰਨ ਤੋਂ ਚਾਰ ਦਿਨ ਸੂਈ ਨੂੰ ਹੋਏ ਆ। ਚੌਦਾਂ ਲੀਟਰ ਬੌਲਾ ਤਿਆਰ ਆ, ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਦੀ ਉਮੀਦ ਆ। ਕੱਦ ਕਾਠ ਪੂਰਾ ਬੈਠਦਾ, ਪਿੱਛੇ ਬੱਚਾ ਬੱਛਾ, ਫੇਸ ਬਿਊਟੀ ਵਗੈਰਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਦੀ ਉਮੀਦ ਆ। ਲੇਵਾ ਵਗੈਰਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਬੈਠ ਦਾ। ਪਚਵੰਜਾ ਹਜ਼ਾਰ ਰੁਪਿਆ ਮੁੱਲ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਬਾਈ ਜੀ ਦਾ ਐਡਰੈਸ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਤੇੜੇ ਪਿੰਡ ਚੁੰਗਾ ਤੇ ਭਦੌੜ ਰਹਿ ਜਾਂਦੇ ਆ। ਜੇ ਕਿਸੇ ਵੀ ਵੀਰ ਨੂੰ ਨਗ ਵਧੀਆ ਲੱਗਿਆ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ। ਅਜਿਹੀਆਂ ਵੀਡੀਓਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।